ਕਿ ਧਰਮ ਦਾ ਅਰਥ ਸਿਰਫ ਪਾਠ ਕਰਨਾ ਨਹੀਂ ਤੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਨਾ ਨਹੀਂ। ਇਹਦਾ ਅਰਥ ਹੈਗਾ ਕਿ ਤੁਸੀਂ ਆਪਣੇ ਆਲੇ ਦੁਆਲੇ ਵਿੱਚ ਜੋ ਵਿਚਰਦੇ ਹੋ ਤਾਂ ਤੁਹਾਡੇ ਐਕਟਸ ਜਿਹੜੇ ਸਾਰੇ ਹੈ, ਉਹ ਚੰਗੇ ਹੋਣੇ ਚਾਹੀਦੇ। ਇਹ ਵੀ ਗੱਲ ਮੰਨ ਲੈਣੀ ਚਾਹੀਦੀ ਹੈ ਵੀ ਸਮਾਜ 'ਚ ਹਰ ਮਨੁੱਖ ਦਾ ਜਿਹੜਾ ਸੁਭਾਅ ਹੈ, ਉਹ ਵੱਖਰਾ ਹੁੰਦਾ ਹੈ ਤੇ ਉਸ ਦੇ ਵੱਖਰੇ ਹੋਣ ਨੂੰ ਦੱਸਦਾ।
ਹਾਂਜੀ।
ਇਹਨੂੰ ਆਪਾਂ ਆਪਣੀ ਵਾਲੀ ਬੋਲੀ 'ਚ ਕਹਾਂਗੇ, ਹਰ ਜੀਵ ਆਤਮਾ ਆਪਣੇ ਆਪ ਦੇ ਵਿੱਚ ਯੂਨੀਕ ਹੁੰਦੀ ਹੈ।
ਹਾਂਜੀ।
ਜਿਹੜਾ Sahajdhara ਹੈ, Sahajdhara ਕਹਿੰਦੀ ਹੈ ਕਿ ਬੰਦੇ ਦਾ ਚਿਹਰਾ, ਚਾਲ ਤੇ ਚਰਿੱਤਰ ਧਾਰਮਿਕ ਹੋਣ ਦਾ ਸਾਈਨ ਹੈ।
ਜੀ।
ਤਾਂ ਇਹਦੇ ਵਿੱਚ Sahajdhara ਜਿਹੜੀ ਕਹਿੰਦੀ ਹੈ ਬਈ ਉਹ ਬੰਦਾ ਧਾਰਮਿਕ ਹੈ ਜਿਹਦੇ ਵਿੱਚ ਸੁੱਚ, ਸਹਿਜ, ਸਬਰ, ਸੰਤੋਖ ਤੇ ਸਾਧਨਾ ਦੇ ਗੁਣ ਹੋਣ, ਉਹ ਬੰਦਾ ਧਾਰਮਿਕ ਹੈ। ਉਹ ਹੈਗਾ ਕਿ ਹਰ ਕਰਮ ਧਰਮ ਹੈ, ਨੀਅਤ ਜੇ ਸਾਫ਼ ਹੈ। ਇਹਦਾ ਮਤਲਬ ਹੈਗਾ ਇਹ ਵੀ ਕੋਈ ਵੀ ਕੰਮ ਕਰਦੇ ਆ, ਜੇ ਗੁਨਾਹ ਦਾ ਅਹਿਸਾਸ ਹੁੰਦਾ ਹੈ, ਸਮਝੋ ਇਹ ਗਲਤ ਹੈ। ਤੇ ਇਸ ਨੂੰ ਇਹ ਮੰਨਣਾ ਚਾਹੀਦਾ ਕਿ ਇਹ ਰੂਹਾਨੀ ਤੌਰ ਦੇ ਉੱਤੇ ਸਾਡੇ ਲਈ ਘਾਤਕ ਹੈ। ਇਸ ਲਈ ਨੀਅਤ ਸਾਫ਼ ਰੱਖ ਕੇ ਜਿਹੜਾ ਵੀ ਕੰਮ ਕਰਦੇ ਹੋ, ਉਹ ਧਾਰਮਿਕ ਹੈ। ਠੀਕ ਹੈ ਕਿ ਇਹਦੇ ਵਿੱਚ ਆਪਾਂ ਜੇ ਸੱਚ ਪਹੁੰਚਣਾ ਹੈ, ਤਾਂ ਸਾਨੂੰ ਧਰਮ ਕਮਾਉਣਾ ਚਾਹੀਦਾ।
ਜੀ।
ਧਰਮ ਕਮਾਉਣਾ ਕੀ ਹੈ? ਸੰਸਾਰ ਦੇ ਵਿੱਚ ਚੰਗੇ ਗੁਣ ਲੈ ਕੇ ਸੰਸਾਰ ਦੇ ਵਿੱਚ ਪੇਸ਼ ਹੋਣਾ, ਠੀਕ ਹੈ ਨਾ? ਜਿਹੜੇ ਤੁਹਾਡੇ ਚਿਹਰੇ ਤੋਂ ਵੀ ਦਿਸਣ, ਜਿਹੜੇ ਤੁਹਾਡੇ ਸੰਸਾਰ ਦੇ ਵਿੱਚ ਮੂਵਮੈਂਟ ਚੋਂ ਦਿਸਣ, ਠੀਕ ਹੈ ਨਾ? ਜਿਹੜੇ ਤੁਹਾਡੀ ਪਰਸਨੈਲਿਟੀ ਦਾ ਪਾਰਟ ਹੋਣ, ਤੁਹਾਡੇ ਵਿੱਚ ਇਹ ਨਾ ਹੋਵੇ ਕਿ ਦਿਸੇ ਕੁਝ ਹੋਰ ਤੇ ਹੋਵੇ ਕੁਝ ਹੋਰ।